ਕੋਇਆ ਦੂਰੋਂ ਚੱਲ ਕੈ ਮਤ ਕੀ ਤੂੰ ਸਰਨਾਇ ਜਿਉ ਮੈਂ ਅਸਰ ਰਖੀ ਚਿੱਤ ਮੈਂ ਮਰ ਸਭੋਂ ਦੁੱਖ ਗਵਾਇ ਜਿਉ ਹਮੇ ਆਵ ਕੁਣ ਭਰੇ ਇੱਕ ਗੁਣ ਨਾਹੀ ਅਮਰਤ ਛਾੜ ਬਿਖੈ ਬਿਖ ਖਾਈ ਮਾਇਆ ਮੋ ਪਰਮ ਪੈ ਭੁੱਲੇ ਸਤਿਦਾਰਾ ਸੋ ਪ੍ਰੀਤ ਲਗਾਈ ਇਕ ਉਤਮ ਪੰਥ ਸੁਨਿਓ ਗੁਰ ਸੰਗਤ ਤਹਿ ਮਿਲੰਤ ਜਮਤਰਾਸ ਮਿਟਾਈ ਇਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾ ਕੋ ਸਰਣਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਤਨਸਰੀ ਮਹਾਨ ਆਪਿ ਨਿਮਾ ਮੇਰਾ ਲਾਗੋ ਰਾਮ ਸੋਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾਟਿਆ ਕੀਤ ਰਹਾਉ ਮੇਰਾ ਲਾਗੋ ਰਾਮ ਸੋਹੇਤ ਸਤਿਗੁਰ ਮੇਰਾ ਸਦਾ ਸਹਾਈ ਜਿਨ ਦੁੱਖ ਕਾਟਿਆ ਕੀਤ ਰਹਾਉ ਹੱਥ ਦੇ ਰੱਖਿਓ ਆਪਣਾ ਕਰ ਬਿਰਥਾ ਸਗਲ ਮਟਾਈ ਨਿੰਦਗ ਕੇ ਮੁਖ ਕਾਲੇ ਕੀਨੇ ਜਨ ਕਾ ਆਪ ਸਹਾਈ ਸਚਾ ਸਹਬ ਹੋਆ ਰਖਵੰਲਾ ਰਾਖ ਲੀਏ ਕੰਠ ਲਾਇ ਨਿਰਭਉ ਭੇ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਸਚਾ ਸਾਹਿਬ ਹੋਆ ਰਖਵੱਲਾ ਰਾਖ ਲਈ ਗੰਠ ਲਾਏ ਨਿਰਭਉ ਭੇ ਸਦਾ ਸੁਖ ਮਾਣੇ ਨਾਨਕ ਹਰ ਗੁਣ ਗਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸਤਨਾਮ ਸਤਨਾਮ